ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel 'ਤੇ ਤੁਹਾਡਾ ਸਵਾਗਤ ਹੈ। ਅਤੇ ਹੁਣ ਜਿਹੜਾ ਟਾਈਮ ਹੈ ਜੀ, ਸ਼ਾਮ ਦਾ ਟਾਈਮ ਹੈਗਾ, ਚਾਰ ਵੱਜ ਰਹੇ ਨੇਗੇ ਅਤੇ ਅੱਜ ਲਾਈਟ ਹੁਣ ਆਈ ਹੈਗੀ ਚਾਰ ਵਜੇ। ਸਵੇਰ ਦੀ ਗਈ ਹੋਈ ਸੀਗੀ ਅਤੇ ਤਾਂ ਕਰਕੇ ਸਾਰੇ ਕੰਮ ਉੱਥੇ ਪਏ ਸੀ, ਕੱਪੜੇ ਧੋਣ ਵਾਲੇ ਪਏ ਸੀਗੇ ਅਤੇ ਭਾਂਡੇ ਵਗੈਰਾ ਸਵੇਰ ਦੇ ਐਵੇਂ ਪਏ ਹੈਗੇ। ਟੈਂਕੀ ਭਰਨਾ ਭੁੱਲ ਗਏ ਸੀ ਇੱਕੋ ਲਖਤ ਹੀ ਵੀ, ਐਵੇਂ ਪਤਾ ਨਹੀਂ ਸੀਗਾ ਪਹਿਲਾਂ ਵੀ ਲਾਈਟ ਕੱਟ ਲੈਣਗੇ। ਅਤੇ ਅੱਜ ਲਾਈਟ ਸਾਰਾ ਦਿਨ ਨਹੀਂ ਆਈ, ਚਾਰ ਵਜੇ ਹੁਣ ਆਈ ਹੈਗੀ। ਅਤੇ ਹੁਣ ਆਪਾਂ ਕਰਦੇ ਹਾਂ ਜੀ ਬਲੌਗ ਦੀ ਸਟਾਰਟਿੰਗ ਅਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਬਲੌਗ ਬਹੁਤ ਹੀ ਵਧੀਆ ਲੱਗੂਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ ਐਂਡ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਜੋ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਨੇਗੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਲਾਈਕ ਐਂਡ ਸ਼ੇਅਰ ਕਰਕੇ ਜ਼ਰੂਰ ਦੱਸਣ ਬਲੌਗ ਕਿੱਦਾਂ ਦਾ ਲੱਗਿਆ ਅਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ।
ਹਵਾ ਜ਼ਿਆਦਾ ਕਰਕੇ ਹੁਣ ਤਾਂ ਸਾਰੀ ਪੱਤਾ ਐਵੇਂ ਰਹੂਗਾ। ਪੱਤੇ ਕੱਪੜੇ ਕਿੰਨੇ ਹੋ ਰਹੇ, ਮੈਨੂੰ ਤਾਂ ਐਂ ਹੈ ਨਹੀਂ ਕਿ ਕੱਪੜੇ ਧੋਣ ਵਾਲੇ। ਪੀੜੀ ਲਿਆਵਾਂ ਚੱਕ ਕੇ ਪਹਿਲਾਂ। ਲਾਈਟ ਮੈਨੂੰ ਸਾਰਾ ਕੰਮ ਉੱਥੇ ਹੀ ਖੜ ਜਾਂਦਾ ਗਾ। ਹੁਣ ਆਈ ਹੈ ਚਾਰ ਵਜੇ, ਸਵੇਰ ਦੀ ਕੱਟੀ ਹੋਈ ਸੀ ਅੱਜ ਲਾਈਟ। ਡੱਬੇ 'ਚ ਪਾਉਣ ਵਾਲਾ ਗਾ, ਗਿੱਲਾ ਪਿਆ ਤਾਂ। ਸਵੇਰੇ ਤਾਂ ਇੱਥੇ ਸੁਨੇਹੀ ਧੁੱਪ ਆ ਜਾਂਦੀ ਹੈਗੀ। ਕੱਪੜੇ ਵੀ ਬਹੁਤ ਜ਼ਿਆਦਾ, ਸਾਰਿਆਂ ਨਾਲੋਂ ਮਤਲਬ ਵੱਧ ਮੇਰੇ ਨੇ, ਤਿੰਨ ਸੂਟ ਨੇ ਮੇਰੇ।
ਲਾਈਟ ਤੋਂ ਬਿਨਾਂ ਤਾਂ ਪਾਣੀ ਪੂਣੀ ਸਾਰੇ ਕੰਮ ਉੱਥੇ ਹੀ ਰਹਿ ਜਾਂਦੇ ਨੇ।
ਹੁਣ ਤਾਂ ਹੀ ਕੁੱਟਿਆ ਕਰਨਗੇ।
ਹੁਣ ਤਾਂ ਸਵੇਰੇ ਸੁਨੇਹੀ ਟੈਂਕੀ ਭਰ ਲੈ ਸੁੱਤੇ ਉੱਠਦੇ। ਅੱਜ ਤਾਂ ਦਿਨ ਪਤਾ ਨਹੀਂ ਕਹੇ ਜਿਹਾ ਸੀ, ਹੋਰ ਇਹਦੇ ਬਸ ਸਾਰਾ ਦਿਨ ਆਈ ਲੰਘ ਗਿਆ ਪਿਆਂ ਦਾ, ਉੱਠੀ ਨਹੀਂ ਗਿਆ ਅੱਜ ਤਾਂ। ਹੁਣ ਸ਼ੈੱਡ ਦਾ ਫਰਕ ਪਿਆ ਮਾੜਾ ਮਾੜਾ ਜਿਹਾ, ਦੁਖਣੋਂ ਹਟਿਆ ਗਾ। ਅੱਜ ਸਵੇਰੇ ਗੋਹਾ ਵੀ ਨਹੀਂ ਸੁੱਟਿਆ ਗਿਆ ਹੈਗਾ, ਬਸ ਸਿੰਬਰ ਕੇ ਢੇਰੀਆਂ ਲਾਤੀਆਂ, ਅਸੀਂ ਸਿੱਟ ਦਿਆਂਗੇ।
ਸਾਰਾ ਕੰਮ ਤਾਂ ਮੈਂ ਕਰਿਆ ਅੱਜ, ਢੇਰੀਆਂ ਵੀ ਮੈਂ ਹੀ ਲਾਈਆਂ ਸੀ।
ਅੱਜ ਮੈਂ ਉੱਠਿਆ ਨਹੀਂ ਗਿਆ ਹੈਗਾ, ਫਿਰ ਉੱਠ ਨਹੀਂ ਗਿਆ। ਖੜ ਜਾਓ। ਮੈਂ ਸਾਨੂੰ ਵੀ ਕੱਚਾ ਥਾਂ ਚਾਹੀਦਾ ਮਾੜਾ ਮੋਟਾ, ਘੰਟੇ ਦੋ ਘੰਟੇ ਬਾਹਰੇ ਬੈਠਣ ਕੱਚੇ 'ਚ।
ਆਪਣੇ ਤਾਂ ਸ਼ੈੱਡ ਥੱਲੇ ਵੀ ਪੱਕਾ ਗਾ, ਇੱਧਰ ਵੀ ਪੱਕਾ ਗਾ ਬਾਹਰੇ।
ਹੋਰ ਮੈਂ ਤਾਂ ਇੰਜ ਕਰਦਾ ਵੀ ਆਹ ਫਰਸ਼ ਪੱਟ ਦਈਏ ਸਾਰਾ
ਕਿਹੜਾ?
ਇੱਥੋਂ, ਮਤਲਬ ਸਾਰਾ ਦਿਨ ਤਾਂ ਹੁਣ ਇੱਥੇ ਹੀ ਰਹਿੰਦੀਆਂ ਨੇ।
ਪੱਟ ਕੇ ਫਿਰ ਉਹ ਮਿੱਟੀ ਜਿਹੀ ਖਟੀ ਜਾਣਗੇ, ਗਾਹ ਪਾਈ ਰੱਖਣਗੀਆਂ।
ਤੇ ਪੱਕੇ ਚੌਖੀਆਂ ਹੁੰਦੀਆਂ ਨੇ। ਗੋਹਾ ਦੇਖ ਅੱਜ ਰੂੜੀ ਲੱਗ ਗਈ।
ਕੀ ਕਹਿੰਦਾ ਗਾ?
ਪਤਾ ਨਹੀਂ।
ਅੱਛਾ, ਹੈੜਾ ਕਰਕੇ ਸਾਡੀਆਂ ਭੈਂਸਾਂ ਦੀਆਂ ਧਾਰਾਂ ਹੀ ਨਿਕਲੀਆਂ। ਦੁਬਾਰਾ ਹੋ ਗਿਆ ਸੀਗਾ, ਕੰਮ ਨਹੀਂ ਗਿਆ।
ਤੂੰ ਟੇਕ ਦਿਆ ਕਰ ਇੱਥੇ।
ਮੈਂ ਤੁਹਾਡੇ ਸਾਹਮਣੇ ਪਹਿਲਾਂ ਆਉਂਦਾ।
ਨਾ, ਰਾਤ ਹੱਥ ਨੇ ਟੇਕਣਾ ਹੁੰਦਾਗਾ।
ਮੈਂ ਜਿਹੜਾ ਮੈਂ ਤੁਹਾਡੇ ਸਾਹਮਣੇ ਪਹਿਲਾਂ ਉੱਠਦਾ ਹੁੰਦਾ।
ਉੱਠਦਾ ਹਾਂ ਫਿਰ।
ਕੰਮ ਤਾਂ ਨਹੀਂ ਤਾਂ ਕਰਦਾ।
ਕੰਮ ਕਰਕੇ ਉੱਠ ਕੀ ਕਰਨੇ ਨੇ?
ਸਾਰੇ ਕੰਮ ਤਾਂ ਮੈਂ ਸਾਰੇ ਕੰਮ ਤਾਂ ਮੈਂ ਕਰਦੀ ਆ।
ਘਰ 'ਚ ਸਾਨੂੰ ਪਹਿਲਾਂ ਔਰਤ ਉੱਠਦੀ ਹੁੰਦੀ ਹੈਗੀ, ਤੁਸੀਂ ਜੋ ਮੁੱਦੇ ਹੋ ਪੈਂਦੇ
ਪਹਿਲਾਂ ਮੈਂ ਉੱਠਦੀ ਆ ਸਾਰੇ ਨਾਲੋਂ। ਤੂੰ ਤਾਂ ਫਿਰ ਭਈ ਆਪਦਾ ਤੂੰ ਤਾਂ ਤੂੰ ਤਾਂ ਤੂੰ ਤਾਂ ਫਿਰ ਜਦੋਂ ਜਿੰਮ ਜਾਣਾ ਹੁੰਦਾ ਗਾ ਤਾਂ ਤੂੰ ਪੈਨ ਉੱਠ ਖੜਦਾ ਗਾ ਪਹਿਲਾਂ।
ਜਿਉਂ ਜਿਉਂ ਸੱਜਣ ਚਾਹੁੰਦੇ ਮੁੱਦੇ ਹੋ ਪੈਂਦੇ।
ਨਹੀਂ ਤਾਂ ਮੈਂ ਉੱਠਦੀ ਆ ਸਾਰਿਆਂ ਨਾਲੋਂ ਪਹਿਲਾਂ।
ਆ ਤੂੰ ਉੱਠਦੀ ਆ।
ਮੈਂ ਉੱਠਦੀ ਆਂਗੀ।
ਆ ਮੁੱਦੇ ਹੋ ਪੈਂਦੇ।
ਸਵੇਰੇ ਤਾਂ ਚਾਹ ਮੈਂ ਬਣਾਉਣੀ ਹੈਗੀ ਉੱਠ ਕੇ।
ਹਾਂ, ਹੋਰ ਮੈਂ ਵੀ ਆਖੇ ਕਿਵੇਂ ਤੜਕੇ ਚੁੱਲ੍ਹਾ ਧਰ ਕੇ ਚੁੱਲ੍ਹੇ ਬੈਠੇ ਹਾਂ, ਚੁੱਲ੍ਹੇ 'ਚ ਸੁੱਤੀ ਉੱਠਦੀ ਅੱਗ ਕਿਵੇਂ ਮਚਾ ਲੈਂਦੀ ਆ ਫਿਰ ਇੱਥੋਂ।
ਚੁੱਲ੍ਹੇ ਤੇ ਤਾਂ ਨਹੀਂ, ਮੈਂ ਬਿਜਲੀ ਵਾਲੇ ਲਾਈਟ ਵਾਲੇ ਤੇ ਇੰਡਕਸ਼ਨ ਤੇ ਬਣਾਉਣੀ ਹੁੰਦੀ ਆ,
ਇਹਦੇ ਵਿੱਚ ਖੜ
ਆ ਬੋਤਲ
ਗੈਸ ਤੇ।
ਖੜ ਜਾ ਹੈ, ਮੈਂ ਚਾਰ ਹੱਥ ਨੂੰ।
ਟੈਂਕੀ ਭਰ ਗਈ।
ਬਹੁਤ ਜ਼ਿਆਦਾ ਸੰਗਦਾ ਜੀ ਇਹ, ਆਪਦਾ ਮੂੰਹ ਨਹੀਂ ਦਿਖਾਉਂਦਾ। ਕਹਿੰਦਾ ਮੈਨੂੰ ਬਹੁਤ ਜ਼ਿਆਦਾ ਸੰਗ ਲੱਗਦੀ ਹੈਗੀ ਜੀ। ਇਹ ਸੀ ਅੱਜ ਦਾ ਆਪਣਾ ਬਲੌਗ ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜੋ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇਗੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਚਲੋ ਜੀ, ਬਲੌਗ ਦੇ ਐਂਡ ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।